ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤੁਹਾਡੇ ਲਈ ਆਪਾਂ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਹੈਗਾ ਜੀ ਜਾਰਜਟ ਦਾ ਸਟੱਫ ਹੈ ਜਿਹੜਾ, ਠੀਕ ਹੈ, ਜਾਰਜਟ ਸਟੱਫ ਹੈ ਤੇ ਕਸਟਮਰ ਦੀ ਡਿਮਾਂਡ ਸੀ ਵੀ ਜਿਹੜਾ ਹਲਕੀ ਜਿਹੀ ਵੇਲ ਹੋਵੇ। ਇਹ ਘੇਰੇ ਦੇ ਹੈ ਜਿਹੜੀ ਵੇਲ ਆ, ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਵਰਕ ਹੋ ਰਿਹਾ। ਇਹ ਹੈਗਾ ਬਾਹਾਂ ਦਾ, ਠੀਕ ਹੈ ਜੀ। ਇਹ ਵਾਲਾ ਬਾਹਾਂ ਦਾ ਵਰਕ ਹੋ ਰਿਹਾ, ਇਹ ਵਾਲਾ ਜਿਹੜਾ ਹੋਇਆ ਇਹ ਵਾਲਾ ਘੇਰੇ ਦਾ ਹੋ ਰਿਹਾ, ਠੀਕ ਹੈ। ਇਹ ਵਾਲਾ ਸੂਟ ਆਪਾਂ ਦੋ ਸੂਟ ਪਹਿਲਾਂ ਵੀ ਕਰ ਚੁੱਕੇ ਇਹਦੇ ਨਾਲ ਦੇ। ਇਹ ਮਹਿੰਦੀ ਕਲਰ ਹੈ, ਹਾਂਜੀ ਮਹਿੰਦੀ ਕਲਰ ਹੈ, ਕਾਟਨ ਸਟੱਫ ਹੈ, ਠੀਕ ਹੈ। ਬਹੁਤ ਹੀ ਵਧੀਆ ਇਹ ਵੀ ਵਰਕ, ਜਿਹੜੀ ਫਿਨਿਸ਼ਿੰਗ ਆਉਂਦੀ ਹੈ, ਸ਼ੇਡਿੰਗ ਦਾ ਵਰਕ ਹੈ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਦਾ ਵੀ ਜਿਹੜਾ ਹੈਗਾ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਲਰ ਡਿਜ਼ਾਈਨ ਕਿੱਦਾਂ ਦੇ ਲੱਗਦੇ ਆ, ਠੀਕ ਹੈ ਜੀ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਸੋਹਣੀ ਸੋਹਣੀ ਵੀਡੀਓ ਲੈ ਕੇ ਆ ਸਕੀਏ, ਠੀਕ ਹੈ ਜੀ। ਹਾਂਜੀ, ਚਲੋ ਤੁਹਾਡੇ ਨਾਲ ਇੱਕ ਇਹ ਜਿਹੜੇ ਬਰਬਰੀ ਦੇ ਸੂਟ ਹੈ ਜੀ, ਇਹ ਵੀ ਜ਼ਰੂਰ ਸ਼ੇਅਰ ਕਰਾਂਗੇ। ਇਹ ਬਰਬਰੀ ਸਟੱਫ ਹੈ ਜੀ, ਚੈੱਕ ਕਰ ਸਕਦੇ ਤੁਸੀਂ ਨੇੜੇ ਤੋਂ। ਇਹ ਗਲੇ ਦਾ ਡਿਜ਼ਾਈਨ ਰਹੂਗਾ, ਇਹ ਬਾਹਾਂ ਦਾ ਡਿਜ਼ਾਈਨ ਰਹੂਗਾ ਜੀ, ਠੀਕ ਹੈ। ਤੇ ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਘੇਰੇ ਦਾ ਰਹੂਗਾ, ਠੀਕ ਹੈ ਜੀ। ਤੇ ਸੇਮ ਹੀ ਇਹ ਡਿਜੀਟਲ ਪ੍ਰਿੰਟ ਆਊਗਾ। ਇਹ ਵਾਲਾ ਜਿਹੜਾ ਹੈਗਾ ਇਹਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ। ਇਹ ਸੈਂਟਰ 'ਚ ਆਊਗਾ ਜੀ ਡਿਜ਼ਾਈਨ, ਇਹ ਵਾਲਾ ਵੀ ਸੈਂਟਰ 'ਚ ਆਊਗਾ। ਫੋਰ ਸਾਈਡ ਇਹ ਹਲਕੀ ਫੁਲਕੀ ਜਿਹੜੀ ਵੇਲ ਆ, ਬਹੁਤ ਹੀ ਵਧੀਆ, ਠੀਕ ਹੈ। ਇਹ ਇਸ ਤਰ੍ਹਾਂ ਜਿਹੜਾ ਹੈਗਾ ਬਾਰਡਰ ਆਊਗਾ ਦੋਨੋਂ ਸਾਈਡ। ਬਹੁਤ ਹੀ ਪਿਆਰਾ ਦੁਪੱਟਾ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਵਧੀਆ ਬਰਬਰੀ ਦਾ ਹੀ ਦੁਪੱਟਾ ਆਊਗਾ। ਐਂਡ ਜਿਹੜੀ ਇਹਦੀ ਬਾਟਮ ਹੈ ਉਹ ਮਸਲੀਨ ਦੀ ਰਹੂਗੀ, ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਆਪਣੇ ਕੋਲ ਚਾਰ ਕਲਰ ਅਵੇਲੇਬਲ ਨੇ। ਇਹ ਹੈਗਾ ਵਾਈਟ, ਇਹ ਮਾਊਸ ਕਲਰ ਹੈ ਜੀ, ਠੀਕ ਹੈ ਜੀ। ਇਹ ਹੈਗਾ ਆਫ ਵਾਈਟ ਕਰੀਮ ਦਾ। ਜਿਹੜਾ ਡਿਜ਼ਾਈਨਿੰਗ ਇਹਦੀ ਸੇਮ ਰਹੂਗੀ ਜੀ, ਠੀਕ ਹੈ। ਸੇਮ ਹੀ ਦੁਪੱਟੇ ਰਹਿਣਗੇ, ਦੁਪੱਟੇ ਵੀ ਸੇਮ ਆ। ਕਿਸੇ ਵੀ ਕਸਟਮਰ ਨੂੰ ਲੋੜ ਹੋਵੇ ਤਾਂ ਇਹ ਵਾਲਾ ਜਿਹੜੇ ਹੈਗੇ ਆ ਬਰਬਰੀ ਦੇ ਸੂਟ, ਸਾਡੇ ਤੋਂ ਤੁਸੀਂ ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ, ਮੰਗਵਾ ਸਕਦੇ ਹੋ। ਪ੍ਰਾਈਸ ਪੁੱਛਣ ਲਈ ਤੁਸੀਂ WhatsApp message ਕਰ ਸਕਦੇ ਹੋ, WhatsApp number ਮੈਂ ਨੀਚੇ ਮੈਂਸ਼ਨ ਕਰੂੰਗੀ, ਠੀਕ ਹੈ ਜੀ। ਇੱਕ ਇਹ ਵਾਲਾ ਸੂਟ ਹੈ ਜੀ, ਇਹਦਾ ਵੀ ਸ਼ੇਡਿੰਗ ਦਾ ਵਰਕ ਹੈ, ਠੀਕ ਹੈ ਜੀ।
ਸਾਰੇ ਸੂਟ ਦੇ ਵਿੱਚ ਜਿਹੜੀ ਹੈਗੀ ਸ਼ਰਟ ਦੇ ਵਿੱਚ ਸੌਰੀ ਬੂਟੀ ਰਹੂਗੀ, ਇਹ ਵਾਲੀ ਬੂਟੀ ਹੋਊਗੀ ਸਲਵਾਰ ਤੇ ਵੀ, ਠੀਕ ਹੈ ਜੀ। ਇਹ ਵਾਲਾ ਜਿਹੜੀ ਹੈਗਾ ਬਾਰਡਰ ਬਣਿਆ ਹੋਇਆ ਹੈਗਾ ਵੇਲਾ, ਇਹ ਆਊਗੀ ਇਹਦੇ ਬਾਹਾਂ ਤੇ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਸਾਡਾ ਜਿਹੜਾ ਕੰਮ ਹੈ ਨੀਟ ਤੇ ਕਲੀਨ ਮਿਲੂਗਾ, ਠੀਕ ਹੈ ਜੀ। ਦੇਖੋ ਜੀ, ਕੰਮ ਥੋੜ੍ਹਾ ਬਹੁਤਾ ਲੇਟ ਜ਼ਰੂਰ ਹੋ ਸਕਦਾ, ਬਟ ਤੁਹਾਨੂੰ ਕੰਮ ਬਹੁਤ ਵਧੀਆ ਮਿਲੂਗਾ ਜੀ। ਆਪਣਾ ਕੋਈ ਵੀ ਕੰਮ ਇੱਦਾਂ ਜਿਹੜਾ ਹੁੰਦਾ ਫਾਹਾ ਵੱਢ ਕੰਮ ਵਾਲਾ ਨਹੀਂ ਹੁੰਦਾ ਵੀ ਅਸੀਂ ਜਲਦੀ 'ਚ ਕੰਮ ਕਰਕੇ ਦੇ ਦਈਏ ਤੇ ਤੁਹਾਨੂੰ ਇੱਦਾਂ ਹੀ ਕੰਮ ਕਰਕੇ ਦੇ ਦਈਏ, ਕਹਿ ਦਿਆਂਗੇ ਵੀ ਹਾਂ ਜਲਦੀ ਜਲਦੀ ਮਿਲ ਜੂਗਾ ਕੰਮ, ਤੁਹਾਨੂੰ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਮਿਲੂਗਾ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੂਟ ਹੈ ਜੀ, ਇਹ ਸ਼ਰਟ ਰਹੂਗੀ ਜੀ। ਇਹ ਵੀ ਜੇ ਕਿਸੇ ਵੀ ਕਸਟਮਰ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਮੰਗਵਾ ਸਕਦੇ ਹੋ। ਇਹ ਸ਼ਰਟ ਹੈ ਜੀ, ਇਹ ਵਾਲੀ ਜਿਹੜੀ ਇਹਦੇ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਟਰਾਊਜ਼ਰ ਪਲਾਜ਼ੋ ਜੋ ਵੀ ਹੈ, ਠੀਕ ਹੈ ਜੀ, ਇਹ ਵੀ ਮੰਗਵਾ ਸਕਦੇ ਹੋ। ਤੁਹਾਨੂੰ ਸਾਡੇ WhatsApp 'ਤੇ ਮੈਸੇਜ ਕਰਨਾ ਪਊਗਾ ਜੀ, ਤੁਸੀਂ ਕਿੱਦਾਂ ਦਾ, ਤੁਸੀਂ ਆਪਣੀ ਚੋਇਸ ਦਾ ਵੀ ਜਿਹੜਾ ਹੈਗਾ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਜੇ ਸਾਡੇ ਵਾਲਾ ਵਰਕ ਦਾ ਤੁਸੀਂ ਡਿਜ਼ਾਈਨ ਜੋ ਵੀ ਸੈਂਡ ਕਰੋਗੇ ਉਹ ਸਾਡੇ ਸਮਝ 'ਚ ਆ ਹੀ ਜਾਣਾ, ਪਰ ਜਿਹੜਾ ਤੁਸੀਂ ਡਿਜ਼ਾਈਨ ਭੇਜੋਗੇ ਉਹਦੀ ਜਿਹੜੀ ਪਿਕ ਹੈ ਉਹ ਕਲੀਅਰ ਹੋਣੀ ਚਾਹੀਦੀ ਆ। ਸਟਿਚ ਕਰਵਾਉਣਾ ਚਾਹੁੰਦੇ ਹੋ, ਆਲ ਟਾਈਪ ਹੀ ਵਰਕ ਕੀਤਾ ਜਾਂਦਾ, ਆਲ ਟਾਈਪ ਹੀ ਸਟਿਚਿੰਗ ਹੈ। ਜੇ ਤੁਸੀਂ ਵਰਕ ਐਂਡ ਸਟਿਚ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਪਲੀਜ਼ ਤੁਸੀਂ ਦੱਸਣਾ ਪਊਗਾ ਵੀ ਦੁਪੱਟਾ ਵੀ ਚਾਹੀਦਾ, ਸਟਿਚ ਵੀ ਕਰਵਾਉਣਾ, ਠੀਕ ਹੈ, ਪਾਈਪਿੰਗ ਲਵਾਉਣੀ ਆ, ਲੇਸ ਲਵਾਉਣੀ ਆ, ਜੋ ਵੀ ਹੈ, ਠੀਕ ਹੈ ਜੀ। ਫੇਰ ਹੀ ਤੁਹਾਡਾ ਔਡਰ ਜਿਹੜਾ ਹੈਗਾ ਗਾ ਉਹ ਸਮਝ 'ਚ ਆਊਗਾ ਜੀ ਵੀ ਤੁਸੀਂ ਇਹਦੇ 'ਤੇ ਕਿਹੜਾ ਕੰਮ ਕਰਵਾਉਣਾ ਚਾਹੁੰਦੇ ਹੋ। ਐਂਡ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ, ਠੀਕ ਹੈ ਜੀ, ਫਿਰ ਹੀ ਤੁਹਾਡਾ ਜਿਹੜਾ ਔਡਰ ਹੈ ਉਹ ਦਿੱਤਾ ਜਾਊਗਾ। ਆਹ ਲਓ ਜੀ, ਇਹ ਵਾਲਾ, ਇਹ ਤੁਸੀਂ ਛਿੰਦੀ ਬੂਟੀ ਦੇ ਹੋਰ ਵੀ ਬਹੁਤ ਡਿਜ਼ਾਈਨ ਨੇ ਜੀ। ਇਹ ਵਾਲਾ ਡਿਜ਼ਾਈਨ ਤਾਂ ਬਹੁਤ ਹੀ ਕੀਤਾ, ਤਾਂ ਦੋ ਸੂਟ ਕਸਟਮਰ ਲੈ ਗਏ ਨੇ, ਉਹ ਵਾਲੇ ਵੀ ਕੀਤੇ ਸੀ, ਠੀਕ ਹੈ ਜੀ। ਇਹ ਵਾਲੇ ਤਾਂ ਬਹੁਤ ਹੀ ਕੀਤੇ ਨੇ। ਤੇ ਇੱਕ ਹੋਰ ਛਿੰਦੀ ਬੂਟੀ ਦਾ ਨਿਊ ਡਿਜ਼ਾਈਨ ਆ, ਉਹ ਵੀ ਆਪਾਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਾਂ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ, ਕਲਰ ਡਿਜ਼ਾਈਨਿੰਗ ਕਮੈਂਟ ਕਰਕੇ ਦੱਸਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆ ਸਕੀਏ, ਠੀਕ ਹੈ ਜੀ। ਤਾਂ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।